ਇਹ ਔਰ ਏਜੀਟੀਐਫ ਦੀ ਟੀਮ ਜਿਹੜੀ ਹੈ ਇਸ ਏਰੀਏ 'ਚ ਜਿਹੜੇ ਮਾੜੇ ਅਨਸਰਾਂ ਵਾਸਤੇ ਅਸੀਂ ਜਿਹੜੇ ਜੋ ਕਾਰਵਾਈ ਕਰ ਰਹੇ ਸੀਗੇ, ਇਨਪੁਟ ਬੇਸਡ ਜਿਹੜੀ ਹੈ ਇਹਨਾਂ ਨੇ ਚੇਜ਼ ਕੀਤਾ ਇਸ ਮੋਟਰਸਾਈਕਲ ਨੂੰ, ਜਿਹੜਾ ਇਸ ਸਾਈਡ ਤੋਂ ਤੁਹਾਡੇ ਮੇਰੇ ਰਾਈਟ ਸਾਈਡ ਤੋਂ ਆ ਰਿਹਾ ਸੀਗਾ। ਤਾਂ ਜਦੋਂ ਚੇਜ਼ ਕੀਤਾ, ਉਹਨੂੰ ਫੜਨ ਦੀ ਕੋਸ਼ਿਸ਼ ਕੀਤੀ, ਉਹਨੇ ਥੱਲੇ ਪਏ ਨੂੰ ਲਾ ਲਿਆ। ਪਏ ਨੂੰ ਲਾ ਕੇ ਉੱਥੇ ਮੋਟਰਸਾਈਕਲ ਸੁੱਟ ਕੇ ਉਹਨੇ ਰੁਕਣ ਦੀ ਬਜਾਏ ਪੁਲਿਸ ਪਾਰਟੀ ਤੇ ਫਾਇਰ ਕੀਤਾ ਔਰ ਉਸ ਤੋਂ ਬਾਅਦ ਜਵਾਬੀ ਫਾਇਰ ਜਿਹੜਾ ਪੁਲਿਸ ਵੱਲੋਂ ਵੀ ਕੀਤਾ ਗਿਆ ਹੈਗਾ। ਉਹਨੇ ਮਲਟੀਪਲ ਫਾਇਰਸ ਕੀਤੇ ਨੇ ਔਰ ਇੱਕ ਫਾਇਰ ਜਿਹੜਾ ਵਾ ਸਾਡੇ ਟੀਮ ਮੈਂਬਰ ਦੇ ਬੁਲਟ ਪ੍ਰੂਫ ਜੈਕਟ ਕਰਕੇ ਬਚਾਅ ਹੋ ਗਿਆ, ਨਹੀਂ ਤੇ ਉਹ ਵਾਈਟਲ ਹੋ ਸਕਦਾ ਸੀਗਾ, ਵਾਈਟਲ ਪਾਰਟ ਤੇ ਹੋ ਸਕਦਾ ਸੀਗਾ। ਔਰ ਜਵਾਬੀ ਫਾਇਰ ਜਿਹੜੇ ਆ ਉਹਨੂੰ ਲੱਗੇ ਹੈਗੇ, ਉਹਦੇ ਚ ਉਹਨੂੰ ਫਿਰ ਪੁੱਛਿਆ, ਉਹਦੀ ਡਿਟੇਲਸ ਉਹਨੂੰ ਪੁੱਛੀਆਂ ਸੀਗੀਆਂ ਔਰ ਇਮੀਡੀਏਟਲੀ ਉਹਨੂੰ ਬਚਾਉਣ ਵਾਸਤੇ ਉਹਨੂੰ ਹਸਪੀਟਲ ਭੇਜਿਆ ਗਿਆ। ਲੇਕਿਨ ਹੁਣੇ ਪਤਾ ਲੱਗਿਆ ਕਿ ਵੀ ਉਹ he was dead in the hospital, doctors ਨੇ ਡਿਕਲੇਅਰ ਕਰ ਦਿੱਤਾ ਹੈਗਾ। ਔਰ ਇਹ ਵਿਅਕਤੀ ਹਰਨੂਰ ਨੂਰ ਕੱਥੂਨੰਗਲ ਏਰੀਆ ਦਾ ਰਹਿਣ ਵਾਲਾ, ਉੱਥੋਂ ਦਾ ਆਇਡੈਂਟੀਫਾਈ ਹੋਇਆ। ਇਹ ਬੇਸਿਕਲੀ ਪ੍ਰਭ ਦਾਸੂਵਾਲ ਔਰ ਅਫਰੀਦੀ ਉਹਨਾਂ ਦਾ ਕਲੋਜ਼ ਐਸੋਸੀਏਟ ਹੈ। ਔਰ ਇਹ ਵਿਅਕਤੀ ਪਹਿਲਾਂ ਜਿਹੜਾ ਅਸੀਂ ਇੱਕ ਬਲਾਕ ਪ੍ਰਧਾਨ ਦੇ ਕੇਸ ਦੇ ਵਿੱਚ ਹਰਮਨ ਸੇਖੋਂ ਦਾ ਮੋਡਿਊਲ ਅਸੀਂ ਬ੍ਰੇਕ ਕੀਤਾ ਸੀਗਾ, ਉਹਦੇ ਵਿੱਚ ਵੀ ਰੈਕੀ ਕੀਤੀ ਹੈ। ਔਰ ਅੰਮ੍ਰਿਤਸਰ ਸਰਪੰਚ ਸਾਹਿਬ ਦਾ ਜਿਹੜਾ ਮਰਡਰ ਹੋਇਆ, ਉਹਨਾਂ ਦੇ ਜਿਹੜੇ ਸ਼ੂਟਰ ਨੇ ਉਹਨਾਂ ਦੇ ਨਾਲ ਇਹ ਐਸੋਸੀਏਟਡ ਰਿਹਾ, ਉਹਨਾਂ ਦੇ ਨਾਲ ਪਹਿਲਾਂ ਪਲੈਨਿੰਗ ਦੇ ਵਿੱਚ ਸੀਗਾ ਔਰ ਪਲੈਨਿੰਗ ਪਾਰਟ ਦੇ ਵਿੱਚ, ਰੈਕੀ ਪਾਰਟ ਦੇ ਵਿੱਚ ਇਨਵੋਲਵਡ ਰਿਹਾ, ਜੋ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਪਤਾ ਲੱਗਿਆ। ਔਰ ਐਗਜ਼ੀਕਿਊਸ਼ਨ ਦੇ ਵਿੱਚ ਉਹਦਾ ਕੀ ਰੋਲ ਹੈ, ਉਹ ਅਸੀਂ ਅਜੇ ਤਫਤੀਸ਼ ਕੀਤੀ ਜਾ ਰਹੀ ਹੈ। ਉਹ ਕਮਿਸ਼ਨਰੇਟ ਅੰਮ੍ਰਿਤਸਰ ਤਫਤੀਸ਼ ਹੋ ਰਹੀ ਹੈ, ਅਸੀਂ ਉਹਨਾਂ ਨਾਲ ਐਸੋਸੀਏਟ ਕਰ ਰਹੇ ਹੈਗੇ ਆ। ਅਸੀਂ ਸਾਰੀ ਤਫਤੀਸ਼ ਤੋਂ ਬਾਅਦ ਬਾਕੀ ਗੱਲਾਂ ਵੀ ਕਲੀਅਰ ਹੋ ਜਾਣਗੀਆਂ। ਬਾਕੀ ਇਹ ਇਹਨਾਂ ਦਾ ਅਫਰੀਦੀ ਔਰ ਜਿਹੜਾ ਦਾਸੂਵਾਲ ਦਾ ਬਹੁਤ ਕਲੋਜ਼ ਐਸੋਸੀਏਟ ਹੈ ਐਂਡ ਫੀਲਡ ਵਰਕ ਉਹਨਾਂ ਦਾ ਕਰਦਾ ਸੀ।
ਸਰ, ਜਿਹੜੇ ਹਰਮਨ ਸੇਖੋਂ ਚ ਪਹਿਲਾਂ ਚਾਰ ਅਰੈਸਟ ਹੋਏ, ਇਹ ਵੀ ਉਹਨਾਂ ਦੇ ਨਾਲ ਵਰਕ ਕਰਦਾ?
ਇਹ ਉਹ ਚ ਵਾਂਟਡ ਸੀਗਾ, ਉਹ ਚ ਵਾਂਟਡ ਸੀਗਾ, ਉਹਨਾਂ ਦੇ ਨਾਲ ਕੰਮ ਕਰਦਾ ਰਿਹਾ ਹੈਗਾ। ਹਾਂਜੀ।
ਤੇ ਕੋਈ ਫੋਟੋਜ਼ ਵਗੈਰਾ ਵੀ ਸਰ ਬਰਾਮਦ ਹੋਈਆਂ?
ਹਾਂਜੀ।
ਕੋਈ ਜਿਵੇਂ ਰੇਕੀ ਟਾਈਪ ਸੀ, ਜਿਵੇਂ ਇਲੈਕਸ਼ਨ ਦੌਰਾਨ ਜਾਂ ਗੋਲੀ ਚੱਲਣੀ ਸੀ, ਤੁਸੀਂ ਬ੍ਰੇਕ ਆਊਟ ਕੀਤਾ, ਕੋਈ ਫੋਟੋ ਵਗੈਰਾ ਜਾਂ ਕੋਈ?
ਨਹੀਂ, ਦੇਖੋ, ਅਜੇ ਤਾਂ ਪਹਿਲਾ ਪ੍ਰਾਇਓਰਟੀ ਸੀ ਇਹਨੂੰ ਹਸਪੀਟਲ ਲੈ ਕੇ ਜਾ ਕੇ ਬਚਾਉਣ ਦੀ ਕੋਸ਼ਿਸ਼ ਕਰਨਾ, ਹਸਪੀਟਲ ਲੈ ਗਏ ਸੀਗੇ। ਬਾਕੀ ਜਿਹੜੀਆਂ ਤਫਤੀਸ਼ ਉਸ ਤੋਂ ਬਾਅਦ ਹੋਣੀ ਹੈ ਔਰ ਬਾਕੀ ਅਸੀਂ ਤਫਤੀਸ਼ ਕਰਾਂਗੇ, ਜੋ ਤੱਥ ਸਾਹਮਣੇ ਆਉਣਗੇ ਤੁਹਾਨੂੰ ਦੱਸਾਂਗੇ।
ਰਿਕਵਰੀ ਕੀ ਸਰ? ਰਿਕਵਰੀ ਕੀ ਹੋਇਆ?
ਰਿਕਵਰੀ ਇੱਕ ਪਿਸਟਲ ਹੈ ਜੀ ਇਹਦੇ ਕੋਲੋਂ ਜਿਹੜਾ ਹੈ, ਹਾਂਜੀ, ਜਿਹਦੇ ਨਾਲ ਫਾਇਰ ਕੀਤਾ।